ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਕਮਾਲ ਦੇ ਜਿਹੜੇ ਡਿਜ਼ਾਈਨਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹਨਾਂ ਨੂੰ ਹਰ ਕੋਈ ਵੀਅਰ ਕਰ ਸਕਦਾ ਹੈਗਾ। ਸਿਮਰ ਔਰ ਕਰੇਪ ਦੇ ਉੱਪਰ ਹੋਣਗੇ। ਇਹ ਵਾਲੇ ਜਿਹੜੇ ਪੀਸ ਹੋਣਗੇ ਸਿਮਰ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋਏਗਾ ਤੇ ਨਾਲ ਤੁਹਾਨੂੰ ਸਿਮਰ ਦਾ ਹੀ ਦੁਪੱਟਾ ਮਿਲੇਗਾ, ਜਿਸ ਦੇ ਉੱਪਰ ਵੀ ਹੈਂਡ ਵਰਕ ਹੋਏਗਾ। ਪਲੇਨ ਬਾਟਮ ਨਾਲ ਰਹਿਣ ਵਾਲੇ ਹੈਗੇ, ਕੁਝ ਹੋਣਗੇ ਜਿਹੜੇ ਇਹਨਾਂ ਦੇ ਵਿੱਚੋਂ ਬਾਟਮ ਵਰਕ ਵਾਲੇ ਵੀ ਪੀਸ ਹੋਣਗੇ। ਪ੍ਰਾਈਸ ਸਭ ਦਾ ਸੇਮ ਹੋਏਗਾ। ਇਹ ਵਾਲੇ ਜਿਹੜੇ ਪੀਸ ਹੋਣਗੇ, ਪਿਓਰ ਕੀਨ ਖਾਬ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਪਲੇਨ ਕਰੇਪ ਦੀ ਤੁਹਾਨੂੰ ਬਾਟਮ ਮਿਲੇਗੀ ਤੇ ਦੋਵਾਂ ਦੀ ਜਿਹੜੀ ਕੱਟ ਹੋਏਗੀ ਉਹ 2.5 ਮੀਟਰ ਦੀ ਹੋਏਗੀ। ਬਹੁਤ ਜ਼ਿਆਦਾ ਸੋਹਣੀ ਲੁੱਕ ਹੈਗੀ ਤੇ ਇਸ ਨੂੰ ਹਰ ਕੋਈ ਵੇਅਰ ਕਰ ਸਕਦਾ ਹੈਗਾ ਤੇ ਡਾਰਕ ਦੁਪੱਟੇ ਤੁਸੀਂ ਇਹਨਾਂ ਨਾਲ ਡਾਈ ਕਰਾ ਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ, ਗਰਲਿਸ਼ ਲੁੱਕ ਔਰ ਲਾਈਟ ਚਾਰਟ ਜਿਹੜਾ ਕਲਰ ਚਾਰਟ ਤੁਸੀਂ ਰੱਖ ਕੇ ਤੇ ਆਂਟੀ ਲੁੱਕ ਦੇ ਸੂਟ ਵੀ ਰੈਡੀ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਆਂਟੀ ਲੁੱਕ ਦੇ ਸੂਟ ਰਹਿਣ ਵਾਲੇ ਆ, ਪਿਓਰ ਕਰੇਪ ਦੇ ਉੱਪਰ ਹੋਣਗੇ, ਜਿਸ ਦੇ ਉੱਪਰ ਹੋਏਗਾ ਜਿਹੜਾ ਹੈਂਡ ਵਰਕ ਹੋਏਗਾ ਤੇ ਪਿਓਰ ਚਨੌਨ ਦਾ ਦੁਪੱਟਾ ਹੋਏਗਾ। ਫੋਰ ਸਾਈਡ ਜਿਹੜਾ ਇਹਨਾਂ ਦੇ ਉੱਪਰ ਵਰਕ ਰਹਿਣ ਵਾਲਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਹੋਣਗੇ ਜਿਹੜੇ ਪਿਓਰ ਕਰੇਪ ਦੇ ਉੱਪਰ ਹੋਣਗੇ ਤੇ ਪਿਓਰ ਚਨੌਨ ਦੁਪੱਟੇ ਦੇ ਨਾਲ ਹੋਣਗੇ, ਜਿਨ੍ਹਾਂ ਦੇ ਉੱਪਰ ਹੈਂਡ ਪਲੱਸ ਜਿਹੜਾ ਹੈਗਾ ਥ੍ਰੈਡ ਵਰਕ ਮਿਲੇਗਾ। ਪ੍ਰਾਈਸ ਸਭ ਦਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਡਿਜੀਟਲ ਪ੍ਰਿੰਟ ਦੇ ਉੱਪਰ ਹੋਣਗੇ, ਬਰਬਰੀ ਟਿਸ਼ੂ ਦਾ ਜਿਹੜਾ ਇਹਨਾਂ ਦਾ ਫੈਬਰਿਕ ਹੋਏਗਾ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਹੈਗੇ ਜਿਹੜੇ ਤੁਹਾਨੂੰ ਮਿਲ ਰਹੇ ਹੈਗੇ ਆ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦੇ ਉੱਪਰ ਹੋਣਗੇ, ਜਿਨ੍ਹਾਂ ਦੀ ਬਾਟਮ ਦੇ ਉੱਪਰ ਵੀ ਜਿਹੜਾ ਹਲਕਾ ਫੁਲਕਾ ਕੰਮ ਮਿਲੇਗਾ ਔਰ ਫੋਰ ਸਾਈਡ ਜਿਹੜਾ ਇਸ ਦਾ ਦੁਪੱਟਾ ਹੋਏਗਾ, ਡਿਜ਼ਾਈਨਰ ਦੁਪੱਟਾ ਰਹਿਣ ਵਾਲਾ ਹੈਗਾ ਆ। ਔਰ ਇਹ ਵਾਲੇ ਜਿਹੜੇ ਪੀਸ ਹੋਣਗੇ, ਇਹ ਹੋਣਗੇ ਪਿਓਰ ਕਰੇਪ ਦੇ ਉੱਪਰ ਤੁਹਾਨੂੰ ਸ਼ਰਟ ਮਿਲੇਗੀ ਜਿਹੜੀ ਕਿ ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗੀ, ਪਲੱਸ ਜਿਸ ਦੇ ਉੱਪਰ ਹੈਂਡ ਵਰਕ ਮਿਲੇਗਾ, ਨਾਲ ਪਲੇਨ ਕਰੇਪ ਦੀ ਬਾਟਮ ਮਿਲੇਗੀ। ਬਹੁਤ ਸੋਹਣੀ ਇਹ ਵਾਲੇ ਸੂਟਸ ਦੀ ਲੁੱਕ ਆਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਸਟੱਫ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕੀਨ ਖਾਬ ਦੀ ਜਿਹੜੀ ਤੁਹਾਨੂੰ ਇਹ ਸ਼ਰਟ ਮਿਲੇਗੀ ਔਰ ਪੂਰਾ ਆਲ ਓਵਰ ਤੁਹਾਨੂੰ ਸੂਟ ਵੀ ਮਿਲੇਗਾ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਬਟ ਜਿਹੜਾ ਪ੍ਰਾਈਸ ਮੈਂਸ਼ਨ ਕੀਤਾ ਗਿਆ ਹੈਗਾ ਉਹ ਪੂਰੇ ਆਲ ਓਵਰ ਸੂਟ ਦਾ ਮੈਂਸ਼ਨ ਕੀਤਾ ਗਿਆ, ਵਿਦਆਊਟ ਦੁਪੱਟਾ ਹੈਗਾ ਆ। 5 ਮੀਟਰ ਦੀ ਕੱਟ ਹੋਏਗੀ। ਜੇਕਰ ਕੱਲੀ ਸ਼ਰਟ ਦਾ ਬਾਈ ਕਰਨਾ ਕਰ ਸਕਦੇ ਹੋ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਹੈਗਾ ਤੁਹਾਨੂੰ ਜਿਹੜਾ ਐਕਸਟਰਾ ਪੇ ਕਰਨਾ ਪਏਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦੇ ਉੱਪਰ ਹੋਣਗੇ ਤੇ ਹਰ ਕੋਈ ਇਹਨਾਂ ਨੂੰ ਬਾਈ ਕਰ ਸਕਦਾ ਤੇ ਹਰ ਉਮਰ ਵਰਗ ਜਿਹੜੀ ਇਸ ਨੂੰ ਵੇਅਰ ਕਰ ਸਕਦੀ ਹੈ, ਕਿਉਂਕਿ ਇਸ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਆ ਔਰ ਇਹਨਾਂ ਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ ਵੀ ਕਾਫੀ ਜ਼ਿਆਦਾ ਮਿਲੇਗੀ। ਬਟ ਪ੍ਰਾਈਸ ਸਭ ਦਾ ਸੇਮ ਹੋਏਗਾ, 2750 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ ਵਿਦ ਦੁਪੱਟਾ। ਤੁਸੀਂ ਇਹ ਜਿਹੜਾ ਸੂਟ ਹੈਗਾ ਸਾਡੇ ਤੋਂ ਬਾਈ ਕਰ ਸਕਦੇ ਹੋ। ਇਹਨਾਂ ਦੀ ਜਿਹੜੀ ਸ਼ਿਪਿੰਗ ਹੋਏਗੀ ਉਹ ਵੀ ਫ੍ਰੀ ਰਹਿਣ ਵਾਲੀ ਆ ਤੇ ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲੇਗੀ, ਪਲੱਸ ਜਿਹੜੀ ਡਿਜ਼ਾਈਨਿੰਗ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ ਇਹਨਾਂ ਦੇ ਵਿੱਚ। ਔਰ ਇਸ ਟਾਈਮ ਜਿਹੜਾ ਹੈਗਾ ਹੌਟ ਸੇਲਿੰਗ ਜਿਹੜਾ ਰਹਿਣ ਵਾਲਾ ਆਰਟੀਕਲ ਹੋਏਗਾ। ਇਹਨਾਂ ਵਿੱਚ ਤੁਸੀਂ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਤੁਸੀਂ ਆਪਣੀ ਚੋਇਸ।